ਉਹ ਤੈਨੂੰ ਅਕਲ ਉਕਲ ਹੈਗੀ ਕਿ ਨਹੀਂ ਭੋਰਾ? ਕਦੋਂ ਆਊਗੀ?
ਤੂੰ ਕਿਹੜਾ ਅਕਲ ਦਾ ਟਰੱਕ ਭਰੀ ਫਿਰਦਾ, ਮੈਨੂੰ ਆਊਗੀ।
ਓਏ ਆ ਗੰਢੇ ਆ ਨਾ ਤੇਰੇ ਕੁਛ ਲੱਗਦੇ ਆ, ਮੋਟੇ ਅੱਡ ਕੱਢ ਲਾ ਤੇ ਬਰੀਕ ਅੱਡ ਕੱਢ ਦੇ, ਆ ਮੀਂਗਣਾ ਆਈਆਂ ਜਿਹੜੀਆਂ।
ਤੈਨੂੰ ਬਾਹਲੀ ਅਕਲ ਆ, ਤੂੰ ਕਰ ਲਾ।
ਕੰਮ ਕਰ, ਐ ਕੰਮ ਤੋਂ ਨਾ ਡਰਿਆ ਕਰ।
ਜੇ ਤੂੰ ਨੀ ਡਰਦਾ ਕੰਮ ਤੋਂ, ਕੰਮ ਤੇ ਜਾ ਵੜਿਆ ਕਰ। ਇੱਥੇ ਵਿਹਲਾ ਸਾਰਾ ਦਿਨ ਮੇਰੇ ਦਿਮਾਗ ਨੂੰ ਖਾਈ ਜਾਂਦਾ ਰਹਿਣਾ ਗਾ, ਸਿਰ ਖਾ ਜਾਂਦਾ ਸਾਰਾ ਦਿਨ। ਖਾ ਕੇ ਲੰਗਰ ਤੇ ਬਹਿ ਗਿਆ ਇੱਥੇ, ਕੰਮ ਦਾ ਨਹੀਂ ਧੰਦੇ ਦਾ ਨਹੀਂ। ਮੈਨੂੰ ਤਾਂ ਗੁੱਸਾ ਬਹੁਤ ਚੜਦਾ।
ਤੇ ਗੁੱਸਾ ਮੈਨੂੰ ਵੀ ਬੜਾ ਚੜਦਾ। ਇਹਦਾ ਕਰਦਾ ਚੱਪਲ ਦੀ ਲਵਾਂ ਲਾਹ ਤੇ ਬਾਟੇ ਵਾਲੀ ਮਾਰ ਮਾਰ
ਹੋਰ ਮੇਰੇ ਪਿਓ ਨੇ ਤੁਹਾਨੂੰ ਕੁੱਟਣ ਨੂੰ ਦਿੱਤੀ ਵੀ ਕੁੱਟਿਆ ਕਰੀ।
ਨੀਲ ਪਾ ਦਾਂ ਧੂਈ ਦੇ ਤੇਰੇ।
ਇਹ ਤਾਂ ਮੇਰੇ ਪਿਓ ਹੀ ਸੀਗਾ ਜਿਹੜਾ ਤੁਹਾਨੂੰ ਇੱਥੇ ਦੇ ਗਿਆ ਕੁੜੀ, ਨਹੀਂ ਤਾਂ ਕੋਈ ਨਹੀਂ ਦਿੰਦਾ ਤੁਹਾਡੇ ਲੱਛਣ ਵੇਖ ਕੇ।
ਆਹੋ, ਫਿਰ ਤਾਂ ਕਿਸੇ ਨੇ ਕੁੜੀ ਦੇਣੀ ਨਹੀਂ ਸੀ ਸਾਨੂੰ, ਹਨਾ?
ਦੇਣੀ ਨਹੀਂ ਸੀ। ਹਾਂ, ਇੱਥੇ ਲੋਕਾਂ ਦੇ ਵੇਂਹਦਾ ਰਹਿੰਦਾ ਕੰਧਾਂ ਦੇ ਉੱਤੋਂ ਦੀ ਵੀ ਕਿਹਦੇ ਦਾਲ ਬਣੀ ਹੈ ਤੇ ਕਿਹਦੇ ਰੋਟੀਆਂ ਪੱਕੀਆਂ, ਮੰਗਦਾ ਫਿਰਦਾ ਰਹਿੰਦਾ। ਲੱਛਣ ਤੇਰੇ ਹੁਣ ਵੀ ਇਹੋ ਜਿਹੇ ਹੀ ਆ। ਇਹ ਤਾਂ ਮੈਂ ਹੀ ਆ ਜਿਹੜੀ ਤੇ ਰੋਟੀਆਂ ਦੇਈ ਜਾਂਦੀ ਹਾਂ ਪਕਾ ਕੇ।
ਤੇ ਲੱਛਣ ਤੇਰੇ ਵੀ ਛਿੱਤਰ ਖਾਣ ਵਾਲੇ ਆ ਫਿਰ।
ਛਿੱਤਰ ਖਾਣ ਵਾਲੇ।
ਹਾਂ, ਅਕਲ
ਛਿੱਤਰਾਂ ਤੋਂ ਬਾਰੀ ਵਿੱਚ ਛਿੱਤਰ ਖਾਣਾ, ਛਿੱਤਰ ਵਿਹਲੇ ਬੰਦੇ ਤੋਂ ਕੋਈ ਨਹੀਂ ਛਿੱਤਰ ਖਾਂਦਾ।
ਛਿੱਤਰ ਹੀ ਖਾਣੇ ਤੂੰ ਤੇ ਹੋਰ ਕਿਹਨਾਂ ਤੋਂ ਖਾਂਦੇ ਆ? ਕੰਮ ਵਾਲੇ ਕੰਮ ਕਰਨਗੇ ਕਿ ਛਿੱਤਰ ਮਾਰਨਗੇ?
ਕੰਮ ਕਰਦੇ ਜਿਹੜੇ, ਜੇ ਬੰਦਾ ਬਾਹਰੋਂ ਕੰਮ ਕਰਕੇ ਆਊਗਾ ਨਾ ਤੇ ਉਹਨੂੰ ਬੁੜੀ ਕੰਮ ਨਾ ਕਰਕੇ ਦੇਊਗੀ ਤੇ ਉਹ ਛਿੱਤਰ ਮਾਰਦਾ।
ਵਿਹਲੇ ਹੀ ਮਾਰਦੇ ਹੁੰਦੇ ਆ।
ਵਿਹਲਾ ਤੂੰ ਰਹਿਣਾ, ਕੰਮ ਸਾਰਾ ਦਿਨ ਮੈਂ ਕਰਦੀ ਤੇ ਨਾਲੇ ਮੈਂ ਤੇਰੇ ਤੋਂ ਛਿੱਤਰ ਖਾਵਾਂ।
ਤੇ ਬਾਹਰੋਂ ਕਮਾ ਕੇ ਕੌਣ ਲਿਆਉਂਦਾ? ਮੈਂ ਹੀ ਲਿਆਉਣਾ।
ਕਿੱਦਾਂ ਗਿਆ ਸੀ?
ਤੇ ਹੋਰ ਪੁੱਤ ਉਹ ਉਹ ਜਦੋਂ ਦਿਹਾੜੀ ਲੱਗੂਗੀ ਉਦੋਂ ਹੀ ਜਾਣਾ ਮੈਂ ਕੰਮ ਤੇ, ਕਿ ਉਦੋਂ ਮੈਂ ਹੁਣ ਕਿਹਦੇ ਜਾ ਕੇ ਇੱਥੇ ਖੜ ਜਾ ਕਰਾਂ?
ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਦੋ ਦਿਹਾੜੀਆਂ ਲਾ ਲੈਂਦਾ ਤੇ
ਤੇ ਸੱਦਣ ਆਵੇ ਕੰਮ ਤੇ ਮੈਂ ਜਾਵਾਂ।
ਲੋਕ ਇੰਨਾ ਇੰਨਾ ਕੰਮ ਕਰੀ ਜਾਂਦੇ। ਹੁਣ ਕਣਕ ਦਾ ਸੀਜ਼ਨ ਆ, ਲੋਕਾਂ ਦੇ ਇੰਨੇ ਇੰਨੇ ਕੰਮ ਚੱਲੀ ਜਾਂਦੇ, ਤੇਰਾ ਹਜੇ ਵੀ ਨਹੀਂ ਚੱਲਦਾ।
ਤੇ ਲੋਕ ਬੁੜੀਆਂ ਛਿੱਟੇ ਚੁਗਣ ਜਾਂਦੀਆਂ, ਤੂੰ ਵੀ ਜਾ ਵੜਿਆ ਕਰ।
ਤੁਹਾਡਾ ਤਾਂ ਘਰ ਦਾ ਹੀ ਨਹੀਂ ਖੋਰਸਾ ਮੁੱਕਦਾ।
ਮੁੱਕਦਾ ਨਹੀਂ ਖੋਰਸਾ।
ਘਰੇ ਕੰਮ ਕਰਕੇ ਤੇ ਫੇਰ ਹੀ ਜੜ ਗਏ ਬਾਹਰ।
ਆ ਛਿੱਟੇ ਚੁੱਕ ਚੁੱਕ ਕੇ ਅਗਲੀਆਂ ਨੇ ਬੁੜੀਆਂ ਨੇ ਵੇਲਾ ਦੋ ਦੋ ਤਿੰਨ ਤਿੰਨ ਕੁਆਂਟਲ ਕਣਕ ਜੋੜ ਲਈ ਹੈ, ਤੇ ਤੂੰ ਇੱਥੇ ਸਾਰਾ ਦਿਨ ਮੰਜੇ ਭੰਨਣ ਤੇ ਰਹਿਨੀ, ਸੌ ਸੌ ਜਾਨੀ ਹੈ।
ਤੇ ਤੂੰ ਕੀ ਕਰਦਾ?
ਹੈਂ, ਛੱਡ ਲੈਨੀ ਪੱਖਾ ਤੇ ਚੱਲ ਮੇਰਾ ਭਾਈ,
ਤੇ ਤੂੰ ਕੀ ਕਰਦਾ? ਤੂੰ ਜਾ ਵੜਿਆ ਕਰ ਵਿਹਲਾਂ ਤੇ ਛਿੱਟੇ ਚੁੱਕ ਲਿਆਇਆ ਕਰ ਜਾ।
ਛਿੱਟੇ ਚੁਗ ਲਿਆ ਕਰ।
ਮੇਰਾ ਦਿਮਾਗ ਖਾਣ ਲੱਗ ਜਾਂਦਾ। ਤੇ ਮੇਰੇ ਪਿਓ ਦੇ ਗੁਣ ਗਾਇਆ ਕਰ ਤੂੰ, ਉਹਦੀ ਗਾਇਆ ਕਰ।
ਉਹ ਮੈਂ ਤਾਂ ਤੇਰੇ ਪਿਓ ਦੇ ਗੁਣ ਆਪੇ ਹੀ ਗਾਉਣੇ ਆ। ਉਹ ਮੇਰੇ ਮੱਥੇ ਮੜ ਗਿਆ ਜਾਂ ਉਹਨੂੰ ਮੁਸੀਬਤ ਨੂੰ ਆਪਦਾ ਖਹਿੜਾ ਛੁਡਾ ਕੇ ਕਿਸੇ ਹੋਰ ਦੇ ਮੱਥੇ ਮੜ ਦਿੰਦਾ। ਕੀ ਮੈਂ ਕਰਾਉਣਾ ਸੀਗਾ ਜੀ ਬੁੜੀ ਤੋਂ?
ਹੁਣ ਜਾ ਵੜਾ, ਚੱਲ ਤਿੱਤਰ ਹੋ।
ਤਿੱਤਰ ਹੋਵੇ ਕਿ ਛਿੱਤਰ ਹੋਵੇ? ਹੈਂ, ਨਹੀਂ ਛਿੱਤਰ ਨਾ ਹੋਵੇ। ਮੈਨੂੰ ਤਾਂ ਲੱਗਦਾ ਮੈਨੂੰ ਤੇਰੇ ਗੁੱਸਾ ਧਰਨਾ ਬੜਾ ਚੜਦਾ। ਜੀ ਕਰਦਾ ਚੱਪਲ ਦਾ ਤੈਨੂੰ ਆਹ ਪਾਸਾ ਨਾ ਇੱਧਰਲੇ ਪਾਸਿਓਂ ਲਿਬੜੀ ਗੋਹੇ ਦੀ ਤੇ ਮਾਰ ਮਾਰ ਗੱਲਾਂ ਦੇ ਨਾ।
ਮੇਰੇ ਨਾ ਮਾਰਨਾ ਤੇ ਝਾੜੂ ਮੇਰੇ ਕੋਲੇ ਹੀ ਪਿਆ।
ਹੂੰ।
ਬਸ ਆਈ ਜਾਜੀ ਭੇਟ ਜਿਹੜੀ ਵਾਰੀ ਦੇਖਾ। ਚੱਲ ਇਹਨੂੰ ਰੱਖ ਕੇ ਅੰਦਰ।
ਮੇਰੀਆਂ ਨਾ ਰੀਸਾਂ ਹੀ ਇਹਨਾਂ ਦਾ, ਮੇਰੇ ਤੋਂ ਨਹੀਂ ਰੱਖੇ ਸੀ ਰੱਖਿਆ ਦਾ ਰੱਖ ਕੇ ਇੱਥੇ।
ਲਹੂ ਪੀ ਲਿਆ ਜੇ ਤਾਂ।
ਇਹ ਆ ਲਹੂ ਪੀ ਛੱਡਿਆ ਮੇਰਾ ਤਾਂ ਇਹ ਬੁੜੀ ਨੇ, ਗੰਦੀ ਜੀ ਨੇ।
ਕਿਸਮਤ ਹੀ ਫੁੱਟ ਗਈ ਮੇਰੀ।
ਕਿਸਮਤ ਤਾਂ ਮੇਰੀ ਫੁੱਟ ਗਈ ਜਿਹੜੀ ਤੇਰੇ ਨਾਲ ਤੇਰੇ ਮੱਥੇ ਮੜਤਾ ਮੈਨੂੰ।
ਮੇਰੀ ਕਾਪੀ ਕਰੀ ਜਾਣਾ, ਜਿਵੇਂ ਮੈਂ ਕਹੀ ਜਾਨੀ ਉਵੇਂ ਕਹੀ ਜਾਣਾ।
ਤੇ ਤੂੰ ਫਿਰ ਤੂੰ ਉਵੇਂ ਤੂੰ ਮੇਰੀ ਵੀ ਕਿਸਮਤ, ਤੂੰ ਵੀ ਮੈਨੂੰ ਡੋਬ ਕੇ ਰੱਖਦਾ। ਐਡਾ ਸੋਹਣਾ ਰਿਸ਼ਤਾ ਹੁੰਦਾ ਪਿਆ ਸੀ, ਮੈਂ ਮੈਨੂੰ ਭੈਣ ਚੋ ਉੱਥੋਂ ਕਰਾ ਲੈਂਦਾ ਤੇ ਕੀ ਪਤਾ ਸੁੱਖ ਮਿਲ ਜਾਂਦਾ।
ਤੈਨੂੰ
ਹਾਂ, ਆ ਭੈਣ ਚੋ ਮੁਸੀਬਤ ਮੱਥੇ ਮੜ ਕੇ ਤੁਰ ਗਏ ਮੇਰੇ। ਉਹ ਜਿਹਾ ਵਿਚੋਲਾ ਸੀਗਾ, ਉਹ ਜਿਹਾ ਸੀਗਾ ਤੇਰਾ ਪਿਓ, ਤੇ ਉਹ ਜਿਹਾ ਮੇਰਾ ਪਿਓ ਨੂਨਾ, ਜਿਹਨੇ ਕੁੜੀ ਵੇਖਣ ਗਿਆ ਤੇ ਬੜੀ ਸੋਹਣੀ ਸੋਹਣੀ ਸੋਹਣੀ, ਤੇ ਮੈਂ ਕੀ ਕਰਾਉਣਾ, ਅਕਲ ਤੈਨੂੰ ਭੋਰਾ ਨਹੀਂ ਹੈਗੀ।
ਉਹ ਯਾ ਹਮ, ਸ਼ਿਵ ਕੁੜੀ ਦੇਣੀ ਸੀ ਨਾ, ਅੱਜ ਨੂੰ ਭੱਜੀ ਹੁੰਦੀ।
ਭੱਜੀ ਹੁੰਦੀ, ਭੱਜਣ ਭੁੱਜਣ ਨਹੀਂ ਮੈਂ ਦਿੰਦਾ ਨਾਲੇ।
ਹਾਂ, ਇਹ ਤਾਂ ਮੈਂ ਹੀ ਆ। ਹਾਂ,
ਹਾਂ, ਭੱਜੀ ਹੁੰਦੀ ਇੱਥੇ।
ਆਪੇ ਨੀ ਦਿੰਦਾ ਵੀ ਮੈਂ ਕੰਮ ਨਹੀਂ ਕਰਨਾ, ਉਹਨੇ ਉਹਦੇ ਤੋਂ ਕੰਮ ਕਰਵਾਇਆ ਕਰਨਾ ਸੀ, ਆਪੇ ਨੀ ਭੱਜਣ ਦੇਣੀ ਸੀ।
ਬੁੜਾ ਗਏ ਘਰ ਦੇ ਕਿ ਕੁੜੀ ਬੜੀ ਸੋਹਣੀ ਹੈ ਜੀ। ਮੈਂ ਸੋਹਣੀ ਤਾਂ ਦੱਸ ਕੀ ਇਹਨੂੰ
ਮੇਰਾ ਪਿਓ ਵੀ ਇਹੀ ਕਹਿੰਦਾ ਸੀ ਜਾ
ਕੀ ਕਹਿੰਦਾ ਸੀ ਤੇਰਾ ਪਿਓ?
ਵੀ ਮੁੰਡਾ ਬਹੁਤ ਸੋਹਣਾ, ਬਹੁਤ ਕੰਮ ਕੰਮ ਕਰਦਾ ਤੇ ਕੰਮ ਗਿੱਲ ਵੜ।
ਤੇ ਸੋਹਣਾ ਮੈਂ ਦੱਸ ਮੇਰੇ ਚ ਕੀ ਕੀ ਮੇਰੇ ਕੰਕਾਂ ਦੱਸ ਕਾਣਾ ਮੈਂ ਅੰਨਾ?
ਮੈਂ ਕਹੂੰਗੀ ਸ਼ਾਮ ਨੂੰ ਫੋਨ ਕਰਕੇ ਕਹੂੰਗੀ ਵੀ ਆ ਜਾ, ਵੇਖ ਲੈ ਮੁੰਡਾ ਤੁਹਾਡਾ ਟਾਹਿਆਂ ਤੋੜੀ ਜਾਂਦਾ ਕੰਮ ਕਰ ਕਰ।
ਹਾਂ, ਤੂੰ ਸੱਦ, ਮੈਂ ਤਾਂ ਨਹਾਉਣੇ ਸੱਦ ਨੂੰ ਚੜਾਵਾਂ ਤੈਨੂੰ ਬੱਸ ਮੈਂ।
ਹਾਏ ਵੇ ਕਿਤੇ ਪੁੰਨ ਖੱਟ ਲਵੇਂ ਜੇ ਮੈਨੂੰ ਬੱਸ ਚੜਾ ਦੇ ਤਾਂ ਮੈਂ ਤਾਂ ਜਾਵਾਂ।
ਤੇ ਚੜ ਜਾ, ਆ ਫੜ ਪੈਸੇ ਤੇ ਜਾ, ਲੈ ਆ ਲੈ ਆ ਲੈ ਆ ਲੈ, ਜਾ ਜਾ ਵੜਾ।
ਦੇ ਦੇ ਕੱਢ ਪੈਸੇ ਕੱਢ ਤਾਂ ਸਹੀ। ਹਾਂ, ਇੰਨੇ ਨਾਲ ਇੱਥੇ ਇੰਨੇ ਨਾਲ ਕੀ ਹੋਊ, ਉਹ ਵੀ ਦੇ।
ਆ ਲੈ, ਤੂੰ ਮੇਰਾ ਖਹਿੜਾ ਛੱਡ ਜਾ, ਆਈ ਨਾ ਫਿਰ ਮੁੜ ਕੇ।
ਮੈਂ ਆਈ ਲੈ ਘੰਟੇ ਵੇਚ ਦੀ।
ਘੰਟੇ ਉਹ ਫੜਾ, ਘੰਟੇ ਵਿੱਚ ਦੀ ਆਈ, ਲੈ ਫੜਾ ਪੈਸੇ ਉਰੇ ਮੇਰੇ।
ਬਹੁਤ ਔਖਾ ਘਰ ਬਣਾਇਆ ਮੈਂ
ਹਾਂ, ਬਣਾਇਆ ਤੂੰ ਘਰ ਔਖਾ। ਤੂੰ ਤਾਂ ਮੈਨੂੰ ਯਾਰ ਲੱਗੀ ਜਿਵੇਂ ਚੰਦ
ਤੇਰੇ ਵਾਸਤੇ। ਤੂੰ ਤਾਂ ਇੱਕ ਦਿਨ ਚ ਦੋ ਦਿਨਾਂ ਚ ਚੀਜ਼ਾਂ ਵੇਚ ਵੇਚ ਮੇਰੀਆਂ ਖਾ ਜਾ।
ਚੰਦ ਨੂੰ ਗ੍ਰਹਿਣ ਲਾ ਗਿਆ ਨਾ, ਤੂੰ ਤਾਂ ਮੈਨੂੰ ਗ੍ਰਹਿਣ ਲਾ ਦਾ ਫੜ ਕੇ।
ਹੂੰ, ਗ੍ਰਹਿਣ ਲੱਗ ਗਿਆ ਤੈਨੂੰ। ਮੈਂ ਸੀ ਚੰਦ, ਤੂੰ ਲੱਗਿਆ ਗ੍ਰਹਿਣ ਮੈਨੂੰ, ਉਹ ਵੀ ਸਾਰੀ ਉਮਰ ਦਾ।
ਉਹ ਤੂੰ ਬਾਹਲੀਆਂ ਗੱਲਾਂ ਨਾ ਮਾਰ ਤੇ ਜਾ ਕੋਈ ਚਾਹ ਚੂ ਪਿਆ ਦੇ ਘੁੱਟ ਮੈਨੂੰ ਜੇ ਪਿਆਉਣੀ ਤਾਂ। ਬਕਵਾਸ ਨਾ ਮੇਰੇ ਨਾਲ ਕਰਿਆ ਕਰਨ ਵਾਲੇ, ਠੀਕ ਹੈ ਨਾ?
ਹੋਰ ਚਾਹ ਪਿਆ ਇਹਨੂੰ ਵਿਚਾਰੇ ਨੂੰ ਵੀ ਵਾਹਵਾ ਸਰੀਰ ਹੋਰ ਬਣ ਜੇ, ਖਾ ਕੇ ਮਣ ਪੱਕੀਆਂ ਗੋਲੀਆਂ ਤੇ ਬਹਿ ਜਾ।
ਹਾਂ, ਗੋਲੀਆਂ ਮੈਨੂੰ ਤੂੰ ਲਿਆ ਕੇ ਦਿੱਤੀਆਂ ਹੈਂ? ਨਹੀਂ, ਗੋਲੀਆਂ ਤੂੰ ਮੈਨੂੰ ਲਿਆ ਕੇ ਦੇਣੀਆਂ ਹੈਂ?
ਐਵੇਂ ਤਾਂ ਬੰਦੇ ਤੋਂ ਬੋਲੇ ਨਹੀਂ ਜਾਂਦਾ।